ਅੰਮ੍ਰਿਤਸਰ ਦੇ ਪਿੰਡ ਫਤਿਹਗੜ੍ਹ ਸ਼ੂਗਰ ਚੱਕ ਵਿਖੇ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜੇ ਨੂੰ ਸਮਰਪਿਤ ਛੇਵਾਂ ਜੋੜ ਮੇਲਾ ਕਬੱਡੀ ਮੁਕਾਬਲਾ ਕਰਵਾਇਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਯੂਥ ਕਮੇਟੀ ਦੇ ਪ੍ਰਧਾਨ ਇੰਦਰਜੀਤ ਸਿੰਘ ਰਿੰਕੂ ਅਤੇ ਪਿੰਡ ਦੇ ਸਰਪੰਚ ਮਨਦੀਪ ਸਿੰਘ ਲਾਡਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਗਿਆ ਅਤੇ ਸ਼ਾਮ ਨੂੰ ਕਬੱਡੀ ਦੇ ਮੁਕਾਬਲੇ ਕਰਵਾਏ ਗਏ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਖੇਡਾਂ ਕਰਵਾਈਆਂ ਜਾਂਦੀਆਂ ਹਨ ਅਤੇ ਐਨ ਆਰ I ਵੀਰ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਬੱਡੀ ਕੱਪ ਕਰਵਾਇਆ ਗਿਆ। ਇਸ ਦੌਰਾਨ ਤਰਨਤਾਰਨ, ਕਪੂਰਥਲਾ ਦੀਆਂ ਟੀਮਾਂ ਵਿੱਚ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਗੱਗੂ ਖੀਰਾ ਵਾਲਿਆਂ ਦੀ ਟੀਮ ਜੇਤੂ ਰਹੀ ਅਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਅੱਜ ਦੇ ਮੇਲੇ ਦੀ ਮੇਰੇ ਵੀਰੋ ਵੱਡੇ ਮੁਕਾਬਲੇ ਦੀ ਪਹਿਲੀ ਰੇਡ ਆਹ ਦੇਖਾਂਗੇ ਸਾਹਮਣੇ, ਇਹ ਦੁੱਲਾ ਹੈ।
ਕਹਿੰਦੇ ਸੈਤੋ ਵਾਲੀ ਆ। ਆਓ ਸਾਹਮਣੇ ਕਹਿੰਦੇ ਹੈਰੀ ਸਾਡਾ ਵੀਰ ਜਹਾਂਗੀਰ ਵਾਲਾ, ਸੁੱਖ ਜਹਾਂਗੀਰ ਹੋਰਾਂ ਨੇ ਵੱਡਾ ਮੇਲਾ ਕਰਾਇਆ ਜਹਾਂਗੀਰ ਦੀ ਧਰਤੀ ਤੇ, ਜਾ ਮੁੰਡਾ ਚੋਟੀ ਦੀਆਂ ਕੌਡੀਆਂ ਪਾ ਗਿਆ। ਦੂਜੇ ਪਾਸੇ ਕਹਿੰਦੇ ਆ ਗੱਗੂ ਸੈਤੋ ਵਾਲੀ ਆ ਤੇ ਦੂਜੇ ਪਾਸੇ ਬੱਲੇ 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 ਹੁੰਦੀ ਹੋਈ ਇਹ ਬਾਬਾ ਤਾਜ ਸਿੰਘ ਕਬੱਡੀ ਕਲੱਬ ਕਹਿੰਦੇ ਸੁਰ ਸਿੰਘ ਦੀ ਟੀਮ ਖੇਡਦੀ ਆ। ਆਓ ਜੱਗੂ ਸੈਦੋ ਵਾਲੀ ਕਬੱਡੀ ਪੰਡਤ ਦੀ ਤੇ ਬੋਲ ਲਖਵੀਰ ਦੇ।
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ, ਪੰਡਤ ਡੋਗਰੀਵਾਲ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਮਿੱਠੂ ਕਹਿੰਦੇ ਤਿਆਰ ਬਰ ਤਿਆਰ ਹੈ। ਆ ਕਹਿੰਦੇ ਚੱਕ ਦੇਸਰਾਜ ਪਿੰਡ ਵਾਲਾ ਮੁੰਡਾ ਟਰਾਈ।
ਉਹ ਸਾਹਮਣੇ ਕਹਿੰਦੇ ਜਾਮਾ ਖੀਰਾ ਵਾਲੀ ਆ, ਰੇਡ ਪਾਉਣ ਦੇ ਲਈ ਵਧਿਆ ਹੋਇਆ। ਦੂਜੇ ਪਾਸੇ ਕਹਿੰਦੇ ਸੱਤੂ ਹੈ ਸ਼ਪੁਰੀਆ, ਨਾਲ ਕਹਿੰਦੇ ਖੇਡ ਮੈਦਾਨ ਦੇ ਵਿੱਚ ਆ ਨੌਜਵਾਨ ਜੈਦੀਪ ਆਕਾਸ਼ ਤੇ ਬਾਜੂ ਭਲਵਾਨ ਆਇਆ ਜੈਦੀਪ, ਫੈਸਲਾ ਹੋ ਗਿਆ। ਆ ਕਹਿੰਦੇ ਗੱਭਰੂ ਨੌਜਵਾਨ ਚੱਲਿਆ ਖੇਡ ਮੈਦਾਨ ਦੇ ਵਿੱਚ, ਗੁਰਦਿਆਲ ਹੈ ਵੇਰਕੇ ਵਾਲਾ, ਵੇਰਕੇ ਵਾਲਿਆ ਪਾ ਕੌਡੀ ਕਬਾਂਡ ਪਿੰਡ ਹੈ ਵੇਰਕਾ। ਆਓ ਜਿੱਥੇ ਕਹਿੰਦੇ ਵੱਡੀਆਂ ਰੌਣਕਾਂ ਲੱਗਦੀਆਂ। ਆਓ ਸਾਹਮਣੇ ਮੁਕਾਬਲਾ ਚੋਟੀ ਦਾ, ਬੱਲੇ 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 ਹੁੰਦੀ ਹੋਈ ਆਹ ਕਮੈ ਪੁਆਇੰਟ ਵੇਰਕੇ ਵਾਲਾ ਗੁਰਦਿਆਲ। ਓਏ ਅਗਲੀ
ਹੈਰੀ ਕਬੱਡੀ ਪਾਉਣ ਲਈ ਵਧਿਆ ਹੋਇਆ ਟਿੱਬੇ ਪਿੰਡ ਵਾਲਾ ਹਰਪਾਲ ਆਸਟ੍ਰੇਲੀਆ, ਪਰਮ ਕੈਨੇਡਾ, ਛਿੰਦਾ ਸ਼ੁਕਰ ਚੱਕਿਆ। ਕਹਿੰਦਾ ਵੀ ਬਾਜੂ ਦੇ ਦੋ ਜੱਫੇ ਇੱਕ ਹਜ਼ਾਰ ਦੇ ਹੋਣਗੇ। ਕਹਿੰਦਾ ਇਕੱਠੇ ਰਹੇ ਆ, ਇਕੱਠੇ ਖੇਡਦੇ ਰਹੇ ਆ ਬਾਜੂ ਤੇ ਛਿੰਦਾ, ਦਿਲੋਂ ਧੰਨਵਾਦ ਹੈ। ਆਹ ਦੇਖਾਂਗੇ ਸਾਹਮਣੇ ਹੈਰੀ ਮੇਰੇ ਵੀਰਿਓ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਖੀਰਾ ਲਈ ਉਹ ਗੱਲ।
ਆਓ ਸਾਹਮਣੇ ਕਹਿੰਦੇ ਸਰਦਾਰ ਅਮਰੀਕ ਸਿੰਘ ਦਾ ਪੁੱਤ ਕੀੜੀ ਅਫਗਾਨਾ ਸਾਡਿਆ ਪਾ ਕੇ ਬਾਰਾਂ ਤੇ ਬਾਰਾਂ ਤਰੀਕ ਨੂੰ ਹਰਦੋਰਵਾਲ ਪਿੰਡ ਦੇ ਵਿੱਚ ਵੱਡਾ ਖੇਡ ਮੇਲਾ ਹੈ। ਹਰਦੋਰਵਾਲ ਪਿੰਡ ਦੇ ਬਾਹਰ ਪੁੱਜਣਗੇ ਤੇ ਆਹ ਕਹਿੰਦੇ ਫਤਿਹਗੜ੍ਹ ਸ਼ੂਕਰ ਚੱਕ ਦਾ ਮੇਲਾ, ਇੱਕ ਪਾਸੇ ਸੱਤੂ ਹੈ ਤੇ ਦੂਜੇ ਪਾਸੇ ਕਹਿੰਦੇ ਰੁੜਕੇ ਵਾਲਾ।
ਦੇਖਾਂਗੇ ਸਾਹਮਣੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰੋ ਸਾਹਿਬ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਮਿੱਠੂ ਕਹਿੰਦੇ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਨਾਲ ਗੱਗੀ ਕਹਿੰਦੇ ਚੱਕ ਦੇਸਰਾਜ ਵਾਲਾ ਨਵਾਂ ਮੁੰਡਾ, ਕਈ ਟਰੈਕਟਰਾਂ ਦਾ ਜੇਤੂ ਆ ਮੇਰੇ ਵੀਰੋ, ਮੇਰਾ ਚੱਕ ਦਾ ਦੇਸਰਾਜ ਪਿੰਡ ਹੈ। ਦੇਖਾਂਗੇ ਸਾਹਮਣੇ, ਪਰ ਇਸ ਤਰ੍ਹਾਂ ਨਹੀਂ ਕਹਿੰਦੇ ਆ ਵੀ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਪ੍ਰਧਾਨ ਜੀ, ਲਾ ਦਿਓ ਲਾ ਦਿਓ ਟੈਨਸ਼ਨਾਂ, ਦੁਨੀਆ ਦੇ ਸਟਾਰ ਆ ਗਏ ਆ ਮੇਰੇ ਵੀਰੋ। ਆ ਅਮਰਵੀਰ ਜੀ, ਕਰਿਓ ਗੱਲ।
ਉਹ ਦੁਬਾਰਾ ਸੋਹਣੀ ਕੌਡੀ ਖੇਡ ਦੇ ਮੈਦਾਨ ਦੇ ਵਿੱਚ ਆ ਚੱਲਿਆ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਗੱਗੀ ਖੀਰਾਂ ਵਾਲੀ ਆ। ਆਓ ਸਾਹਮਣੇ ਪੱਡੇ ਪਰਿਵਾਰ ਦਾ, ਦੂਜੇ ਪਾਸੇ ਕਹਿੰਦੇ ਜੈਦੀਪ ਹੈ, ਆਓ ਬੈਂਕਿਆਂ ਵਾਲਾ ਰਾਹ ਆ ਗੱਗੀ ਖੀਰਾਂ ਵਾਲਾ। ਜਿੱਤ ਜਿੱਤ ਕੇ ਮੁੰਡੇ ਨੇ ਆਪਣੇ ਘਰ ਏਜੰਸੀ ਬਣਾਈ ਹੈ ਖੀਰਾਂ ਵਾਲੀ ਆ ਗੱਗੀ। ਕਹਿੰਦੇ ਵੀਰੇ ਹਿੰਦੇ ਵੀਰੇ ਫੜਲੀ ਪਾਸੇ। ਆਓ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਨਵੀਂ ਜੀ ਨਕੋਰ ਜੀ ਉਮਰ ਦਾ ਮੁੰਡਾ, ਛਿਆਨਵੇਂ ਜੇ ਸਰੀਰ ਵਾਲਾ ਗੱਭਰੂ ਨੌਜਵਾਨ ਹੈ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ ਕਿ ਗੱਭਰੂ ਛਿਆਨਵੇਂ ਸਰੀਰ ਵਾਲਾ, ਸ਼ੇਪ ਡੌਲ ਦੀ ਸੰਧੂਰੀ ਅੰਬ ਵਰਗੀ, ਛਾਲ ਮਾਰ ਕੇ ਬੰਦੇ ਨੂੰ ਟੱਪ ਜਾਂਦਾ, ਹੱਥ ਲਾਉਣੀ ਸੱਪ ਦੇ ਡੰਗ ਵਰਗੀ। ਹੋ ਗੱਭਰੂ ਨੌਜਵਾਨ ਸਾਹਮਣੇ ਇਹ ਬੱਲੇ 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 ਹੁੰਦੀ ਹੋਈ, ਬੱਲੇ ਬੱਲੇ ਹੁੰਦੀ ਹੋਈ। ਆ ਸਾਹਮਣੇ ਇੱਕ ਪਾਸੇ ਰੇਡਰ, ਦੂਜੇ ਪਾਸੇ ਜਾਫੀ ਹੈ। ਇੱਕ ਆ ਕਮਾਲ ਕਮਾਲ ਹੋ ਗਈ, ਨਾਸਰ ਕੇ ਵਾਲਿਆ ਕਮਾਲ ਕਰਤੀ ਮੁੰਡੇ ਨੇ।
ਆਓ ਮੁੰਡੇ ਨੇ ਕਮਾਲ ਕਰ ਦਿੱਤੀ ਆ ਮੇਰੇ ਵੀਰਿਓ। ਆਓ ਚੱਕ ਦੇਸ ਰਾਜਾ ਨੇ ਮਿੱਠੂ ਦੇ ਚੇਲੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਉਧਰ ਵੀਰ ਜੀ ਹੈਰੀ ਟਿੱਬੇ ਵਾਲੇ ਦੀਆਂ, ਹੈਰੀ ਟਿੱਬੇ ਵਾਲੇ ਦੀਆਂ ਦੋ ਕੌਡੀਆਂ, ਹੈਰੀ ਟਿੱਬੇ ਵਾਲੇ ਦੀਆਂ ਦੋ ਕੌਡੀਆਂ, ਰਾਜੂ ਚੌੜਾ ਫਾਟਕ ਤੇ ਜੱਜ ਚੌੜਾ ਫਾਟਕ। ਤੇ ਆਹ ਸਾਹਮਣੇ ਬਾਜੂ ਦੇ ਨਾਲ ਹੈ ਹੈਰੀ ਟਿੱਬੇ ਵਾਲੇ ਦੀਆਂ ਦੋ ਕੌਡੀਆਂ ਜਿਹੜੀਆਂ ਹੈ, ਰਾਜੂ ਚੌੜਾ ਫਾਟਕ ਤੇ ਜੱਜ ਚੌੜਾ ਫਾਟਕ, ਉਹਨਾਂ ਵੱਲੋਂ ਇੱਕ ਹਜ਼ਾਰ ਦੀਆਂ ਹੈ। ਤੇ ਦੂਜੇ ਪਾਸੇ ਸੈਦੋ ਵਾਲੀਏ ਜੱਗੂ ਦੀਆਂ ਦੋ ਕੌਡੀਆਂ ਤੇ ਦੋ ਹੀ ਕੌਡੀਆਂ ਖਿੰਦਰਜੀਤ ਸਿੰਘ ਜੀ ਰਿੰਕੂ ਵੀਰ ਵੱਲੋਂ ਜਿਹੜੀਆਂ ਉਹ ਦੋਵਾਂ ਦੀਆਂ ਕੌਡੀਆਂ ਜਿਹੜੀਆਂ ਦੋ ਦੋ ਕੌਡੀਆਂ ਇੱਕ ਇੱਕ ਹਜ਼ਾਰ ਦੀਆਂ। ਆਹ ਸਾਹਮਣੇ ਜੋੜਾ ਫੜਕ ਵਾਲਿਆਂ ਨੇ ਪਹਿਲੀ ਪਵਾਤੀ ਹਜ਼ਾਰ ਵਾਲੀ,
ਉਹ ਪਹਿਲੀ ਭਾਗੀ ਹੈ ਕਹਿੰਦੇ ਇੱਕ ਹਜ਼ਾਰ ਵਾਲੀ। ਆ ਮੁੰਡਾ ਕਹਿੰਦੇ ਹੈਰੀ ਟਿੱਬੇ ਵਾਲਾ, ਆ ਹੈ ਦੁਆਬੇ ਵਾਲਾ, ਆ ਮੁੰਡਾ ਯਾਦ ਦੀਆਂ ਆ ਇੱਕ ਹਜ਼ਾਰ।
ਜਾਫੀ ਦੇ ਲਈ। ਆਹ ਸਾਹਮਣੇ ਅਗਲੀ ਕਬੱਡੀ ਸਾਬੇ ਦੀ ਖੇਡ ਦੇ ਮੈਦਾਨ ਦੇ ਵਿੱਚ ਪੈਂਦੀ, ਸਾਬਿਆ ਪਾ ਕਬੱਡੀ। ਉਧਰ ਚੌਦਾਂ ਤੇ ਪੰਦਰਾਂ ਸਤੰਬਰ ਨੂੰ ਗੁਰਦੁਆਰਾ ਸ਼ਹੀਦ ਸਿੰਘ ਪਿੰਡ ਖੋਖਰ ਜ਼ਿਲ੍ਹਾ ਗੁਰਦਾਸਪੁਰ ਨਜ਼ਦੀਕ ਫਤਿਹਗੜ੍ਹ ਚੂੜੀਆਂ ਵਿਖੇ ਚੌਦਾਂ ਤਰੀਕ ਨੂੰ ਆਲ ਓਪਨ ਦੇ ਮੁਕਾਬਲੇ, ਪੰਦਰਾਂ ਤਰੀਕ ਨੂੰ ਚਾਰ ਇੰਟਰਨੈਸ਼ਨਲ ਕਬੱਡੀ ਕਲੱਬਾਂ ਖੇਡਣਗੀਆਂ ਤੇ ਸਾਰੇ ਜ਼ਰੂਰ ਮੈਟੋ ਦੇ ਕੇ ਜਿਹੜਾ ਕੀਤਾ ਜਾ ਰਿਹਾ ਹੈ ਉਹ ਸਨਮਾਨ ਜਿਹੜਾ ਗੱਗੀ ਖੀਰਾਂ ਵਾਲੀਆ ਪ੍ਰਾਪਤ ਕਰ ਰਿਹਾ ਹੈ। ਅਗਲਾ ਹੋਣਾ ਹੈ ਹੰਸਾ ਸਿੰਘ ਜੀ ਪ੍ਰਧਾਨ, ਉਹ ਆਪ ਠੀਕ ਨਹੀਂ ਗਏ ਪ੍ਰਧਾਨ, ਉਹ ਆਪਣਾ ਸਨਮਾਨ ਪ੍ਰਾਪਤ ਕਰਨਗੇ। ਲਾਲ ਸਿੰਘ ਜੀ ਪ੍ਰਧਾਨ, ਬਹੁਤ ਵੱਡਾ ਸਨਮਾਨ ਬੁੱਢਾ ਦਾ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਅਸੀਂ ਧੰਨਵਾਦ ਕਰਦੇ ਹਾਂ ਲਾਲ ਸਿੰਘ ਜੀ ਪ੍ਰਧਾਨ। ਇਸ ਤੋਂ ਅਗਲਾ ਸਨਮਾਨ ਜਿਹੜਾ ਰਿੰਕੂ ਗਿੱਲ।
ਅਗਲਾ ਸਨਮਾਨ ਹੈ ਪਦਮ ਕੈਨੇਡਾ ਦਾ ਸਨਮਾਨ ਹੈ ਹਰਪ੍ਰਤਾਪ ਸਿੰਘ ਜੀ ਆਸਟ੍ਰੇਲੀਆ।
ਹਰਪ੍ਰਤਾਪ ਸਿੰਘ ਜੀ ਅਸਲੀ ਵੇਰਕਾ ਜੀ, ਮੱਲੀ ਵੇਰਕਾ ਜੀ ਆ ਜਾਣਾ।
ਉਹ ਮੇਰੇ ਵੀਰ ਜਿੱਥੇ ਵੀ ਆਵਾਜ਼ ਨੂੰ ਸੁਣਦੇ, ਆਪਣਾ ਮਾਨ ਸਨਮਾਨ।
ਉਸ ਤੋਂ ਅਗਲਾ ਸਨਮਾਨ ਵਿੱਕੀ ਵੇਰਕਾ ਜੀ, ਵਿੱਕੀ ਵੇਰਕਾ ਖੇਡ ਮੇਲੇ ਨੂੰ ਰਿੱਕੀ ਆਸਟ੍ਰੇਲੀਆ ਦੀ ਜਿਨ੍ਹਾਂ ਦਾ ਪਿਆਰ ਹੈ, ਸੰਦੇ ਵੱਡੀ ਯਾਰੀ ਅੱਜ ਵਿਸ਼ੇਸ਼ ਤੌਰ ਤੇ ਵੱਡਾ ਸਨਮਾਨ ਯਾਦੀ ਤਾਰ। ਟੋਨੀ ਭਲਵਾਨ ਜੀ ਵੀ ਨਾਲ ਹੀ ਆ ਜਾਣਾ। ਵਰਿੰਦਰ ਸਿੰਘ ਜੀ ਗਿੱਲ ਜੋੜਾ ਫਾਟਕ, ਇਹ ਵੀ ਆ ਜਾਣਾ ਫਾਟਕ, ਇਹ ਵੀ ਆ ਜਾਣ, ਮੇਰੀ ਬੇਨਤੀ ਹੈ। ਵੱਧ ਕੇ ਪਿਆਰ ਹੈ ਸੰਦੀਪ ਕੱਥੂ ਨੰਗਲ ਦੇ ਨਾਲ ਹੈ। ਰੈਫਰੀ ਵੀਰਾਂ ਦਾ ਘੁੱਲਾ ਖਾਲਿਸਤਾਨੀ ਜੀ। ਵਰਿੰਦਰ ਗਿੱਲ ਜੋੜਾ ਫਾਟਕ ਜੀ ਚੇਚੇ ਤੌਰ ਤੇ ਪੁੱਜੇ ਹੋਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀਰ ਵੀ ਆ ਜਾਣਾ। ਜੱਜ ਵੀਰ ਜੀ ਜੋੜਾ ਫਾਟਕ ਤੋਂ ਚੇਚੇ ਤੌਰ ਤੇ ਪੁੱਜੇ ਪੁੱਜੇ ਹੋਏ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹਾਰੀ ਮਜੀਠਾ ਜੀ ਆ ਜਾਣਾ। ਯਾਰੀਆਂ ਦੀ ਦੁਨੀਆ ਦੇ ਵਿੱਚ।
ਵਿਸ਼ੇਸ਼ ਤੌਰ ਤੇ ਐਨਆਰਆਈ ਭਰਾਵਾਂ ਦਾ ਧੰਨਵਾਦ। ਸ਼ਾਨਦਾਰ ਮੇਰੇ ਵੀਰੋ ਪ੍ਰਦਰਸ਼ਨ ਕੀਤਾ, ਘਿਓ ਦੀ ਟੀਨ ਨਾਲ ਮਾਣ ਸਨਮਾਨ ਹੋਇਆ ਹੈ।
ਮੇਰਾ ਨਾਮ ਇੰਦਰਜੀਤ ਸਿੰਘ ਰਿੰਕੂ ਹੈ ਜੀ। ਇਹ ਸਾਡਾ ਛੇਵਾਂ ਕਬੱਡੀ ਕੱਪ ਹੈ ਜੀ। ਇਹ ਅਸੀਂ ਬਾਬੇ ਜੀਵਨ ਸਿੰਘ ਜਨਮ ਦਿਹਾੜੇ ਨੂੰ ਕਰਾਉਂਦੇ ਹਾਂ। ਸਿਰਫ ਸਾਡਾ ਨਾ ਇੱਕੋ ਹੀ ਮਕਸਦ ਹੁੰਦਾ ਵਾ ਕਿ ਬੱਚੇ ਸਾਡੇ ਛੋਟੇ ਜਿਹੜੇ ਵੀ ਅਸੀਂ ਨਾ ਛੋਟੇ ਤੋਂ ਲੈ ਕੇ ਉੱਪਰ ਲੈਵਲ ਤੱਕ ਮੈਚ ਕਰਾਉਂਦੇ ਹਾਂ। ਸਾਡਾ ਇਹੋ ਹੀ ਮਕਸਦ ਹੁੰਦਾ ਵਾ ਚਲੋ ਬੱਚੇ ਜਿਹੜੇ ਜੋ ਛੋਟੇ ਹੈਗੇ ਆ ਉਹ ਖੇਡਾਂ ਨਾਲ ਜੁੜਨ ਤੇ ਨਵੀਂ ਪਨੀਰੀ ਇਸ ਬੰਨੇ ਆਵੇ, ਨਸ਼ਿਆਂ ਤੋਂ ਬਚੇ। ਬਸ ਇਹੀ ਸਾਡਾ ਉਪਰਾਲਾ ਹੁੰਦਾ ਜੀ।
ਤੇ ਪਿੰਡ ਪੂਰੀ ਸਹੂਲਤ ਦੇ ਰਹੇ ਜਿਹੜੇ ਬੱਚੇ ਕਬੱਡੀ ਕਰਦੇ ਆ?
ਪਿੰਡ ਸਾਡਾ ਬਿਲਕੁਲ ਸਾਡਾ ਸਹਿਯੋਗ ਕਰਦਾ ਜੀ। ਸਾਡੇ ਕੋਈ ਵੀਰ ਐਨ I R ਆ ਜਿਹੜੇ, ਉਹ ਵੀ ਸਾਡਾ ਸਹਿਯੋਗ ਕਰਦੇ ਆ। ਉਹ ਸਾਡਾ ਪਿੰਡ ਵੀ ਸਾਰਾ ਸਹਿਯੋਗ ਕਰਦਾ, ਬਿਲਕੁਲ ਸਾਰੇ ਸਹਿਯੋਗ ਕਰਦੇ ਆ। ਅਸੀਂ ਸਾਰਾ ਪਿੰਡ ਰਲ ਮਿਲ ਕੇ ਇਹ ਹੁੰਦਾ ਜੀ।
ਦੇਖਿਆ ਜਾਵੇ ਛੋਟੇ ਛੋਟੇ ਬੱਚੇ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਵੜ ਗਏ ਨੇ, ਕਿਉਂਕਿ ਜੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਗੇਮਾਂ ਹੋਣਗੀਆਂ ਤਾਂ ਬੱਚਿਆਂ ਦਾ ਵੀ ਮਨ ਇੱਧਰ ਗੇਮਾਂ ਵੱਲ ਜਾਏਗਾ।
ਇਹੋ ਜਿਹੀ ਹਰ ਇੱਕ ਪਿੰਡ ਪਿੰਡ 'ਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ। ਉਪਰਾਲੇ ਹੋਣਗੇ ਤੇ ਆਪੇ ਬੱਚੇ ਖੇਡਾਂ ਲੱਗਣਗੇ, ਗਰਾਊਂਡ ਨਾਲ ਜੁੜਨਗੇ। ਜੇ ਗਰਾਊਂਡ ਨਾਲ ਜੁੜਨਗੇ, ਬਾਹਰ ਨਾ ਖਲੋਣਗੇ, ਗੰਦੀਆਂ ਗੰਦੀਆਂ ਸੁਸਾਇਟੀਆਂ 'ਚ ਨਾ ਬਹਿਣਗੇ, ਤੇ ਆਪੇ ਹੀ ਕੋਈ ਇਸ ਚੀਜ਼ ਦਾ ਹੱਲ ਹੋਊ।
ਕਿੰਨੇ ਮੈਚ ਹੋਏ ਟੋਟਲ?
ਟੋਟਲ ਅਸੀਂ ਚਾਰ ਮੈਚ ਕਰਵਾਏ ਆ ਜੀ। ਅਸੀਂ ਥੱਲੇ ਛੋਟੇ ਬੱਚਿਆਂ ਤੋਂ ਲੈ ਕੇ ਉੱਪਰ ਤੱਕ ਮੈਚ ਕਰਾਇਆ। ਜਿਹੜਾ ਐਂਡਲਾ ਸਾਡਾ ਵੱਡਾ ਮੈਚ ਸੀ, ਉਹ ਅਸੀਂ ਕਪੂਰਥਲੇ ਟੀਮ ਵਰਸੇ ਤਰਨਤਾਰਨ ਦੀ ਸੀ, ਗੱਗੀ ਖੀਰਾਂ ਵਾਲੇ ਤੇ ਬਾਜੂ ਬੈਂਕੇ ਟੀਮ ਸੀ, ਜਿਹ 'ਚ ਗੱਗੀ ਖੀਰਾਂ ਵਾਲੇ ਦੀ ਟੀਮ ਵਿਨ ਰਹੀ ਆ ਤੇ ਬਾਜੂ ਦੀ ਟੀਮ ਸੈਕਿੰਡ ਰਹੀ ਹੈ।
ਵੇਖੋ ਜੀ, ਮੈਂ ਸਰਪੰਚ ਫਤਿਹਗੜ੍ਹ ਸ਼ੁਕਰ ਚੱਕ ਤੋਂ ਪ੍ਰਦੀਪ ਸਿੰਘ ਲਾਡਾ। ਸਾਡੇ ਪਿੰਡ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਯਾਦਗਾਰੀ ਵਿੱਚ ਅੱਜ ਉਹਨਾਂ ਦਾ ਜਨਮ ਦਿਨ ਦਿਹਾੜਾ ਮਨਾਇਆ ਗਿਆ ਵਾ। ਸਾਡੀ ਜੋ ਪਿੰਡ ਦੀ ਕਮੇਟੀ ਜਿਹੜੀ ਆ ਜੀਵਨ ਸਿੰਘ ਜੀ ਦੀ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਵਾ। ਉਹ ਬੜੇ ਵਧੀਆ ਇਤਫਾਕ ਨਾਲ, ਸਹਿਣਸ਼ੀਲਤਾ ਨਾਲ ਉਹਨਾਂ ਨੇ ਸਾਰਾ ਪਿੰਡ ਉੱਥੇ ਅਰੇਂਜਮੈਂਟ ਕੀਤਾ, ਲੰਗਰ ਚੱਲਿਆ, ਸਾਰਾ ਕੁਝ ਚੱਲਿਆ। ਫਿਰ ਸਾਡੇ ਜਿਹੜੀ ਯੂਥ ਕਮੇਟੀ, ਸਾਡੇ ਜਿਹੜੇ ਪ੍ਰਧਾਨ ਕਬੱਡੀ ਦੇ ਇੰਦਰਜੀਤ ਸਿੰਘ ਰਿੰਕੂ ਹੁਣੀ, ਨਾਲ ਉਹਨਾਂ ਦਾ ਜਿੰਨਾ ਵੀ ਗਰੁੱਪ ਆ, ਸਾਰੇ ਅਸੀਂ ਨਾਲ ਹੀ ਉਹਨਾਂ ਦੇ। ਉਹਨਾਂ ਨੇ ਉਹਨਾਂ ਦਾ ਬੜਾ ਵਧੀਆ ਉਪਰਾਲਾ ਚਾਰ ਪੰਜ ਸਾਲ ਤੋਂ ਛੇ ਸਾਲ ਤੋਂ ਹੋ ਗਏ ਮੇਰੇ ਕਰਨ ਦੇ। ਉਹ ਉਹ ਕਰਦਿਆਂ ਕਰਦਿਆਂ ਉਹਨਾਂ ਦੀ ਇਹੋ ਆ ਵੀ ਮੈਂ ਅਗਲੇ ਸਾਲ ਹੌਲੀ ਬੰਦਾ ਸਿੱਖਦਾ ਵਾ, ਵੀ ਹੋਰ ਇਹਨੂੰ ਹਾਈ ਲੈਵਲ ਤੇ ਖੜਨਾ ਵਾ। ਉਹ ਕਿਉਂ ਕਰਕੇ ਉਹਨਾਂ ਨੂੰ ਵੀ ਸਾਰੇ ਮਹਿਸੂਸ ਹੁੰਦਾ, ਸਾਨੂੰ ਵੀ ਹੁੰਦਾ, ਉਹਨਾਂ ਦੇ ਨਾਲ ਅਸੀਂ ਸਾਰੇ ਵੀ ਆਹ ਜਿਹੜੀ ਮੈਂ ਨਸ਼ੇ ਵਾਲੀ ਆ, ਇਹਨੂੰ ਮੈਂ ਉਪਰਾਲਾ ਕਰਾਂ, ਤੁਸੀਂ ਮੇਰਾ ਸਹਿਯੋਗ ਦਿਓ। ਵੀ ਇੱਕ ਚੀਜ਼ ਹੈ ਵੀ ਜੇ ਮੈਂ ਇਹ ਕੰਮ ਉਪਰਾਲਾ ਕਰਦਾ ਵਾਂ ਵੀ ਕੋਈ ਨਹੀਂ, ਜੇ ਸਾਲ ਬਾਅਦ ਅਸੀਂ ਕਰਾਉਂਦੇ ਆ, ਅਸੀਂ ਪਿੰਡ ਦੇ ਵਿੱਚ ਕੋਈ ਮੈਂ ਵੀਹ ਤੀਹ ਪਲੇਅਰ ਬੁਲਾਵਾਂਗੇ ਨਾ, ਠੀਕ ਨਹੀਂ? ਕਿਉਂਕਿ ਸਾਨੂੰ ਇਹ ਸਾਡਾ ਫਰਜ਼ ਬਣਦਾ ਵਾ, ਜੇ ਚੰਗਾ ਬੰਦਾ ਉਹਦਾ ਸਹਿਯੋਗ ਦਈਏ। ਜੇ ਅੱਜ ਮੈਚ ਹੁੰਦੇ, ਅੱਜ ਦੇ ਮੈਚ ਦੇ ਮੁੰਡਿਆਂ ਦੇਖਣਾ, ਸਾਨੂੰ ਮੈਨੂੰ ਵੀ ਨਾਮ ਮਿਲੂਗਾ, ਮੇਰਾ ਵੀ ਸਪੀਕਰ ਨਾਮ ਬੋਲਿਆ ਜਾਊਗਾ। ਸਾਨੂੰ ਨਸ਼ਿਆਂ ਤੋਂ ਬਚਾਉਣ ਲਈ ਇਹੋ ਚੀਜ਼ ਆ। ਤੇ ਜਿਹੜਾ ਸਾਡੇ ਅੱਜ ਮੇਲਾ ਹੋਇਆ ਵਾ ਗੁਰੂ ਸਾਹਿਬ ਜੀ ਦਾ, ਅਸੀਂ ਸਾਰੀ ਕਮੇਟੀ ਦਾ, ਸਾਰੇ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ। ਬਹੁਤ ਵਧੀਆ ਮੇਲਾ ਹੋਇਆ ਸਾਡਾ।
ਪਿਛਲੇ ਵਾਰ ਵੀ ਤੁਸੀਂ ਜਦੋਂ ਕਬੱਡੀ ਕੱਪ ਹੋਇਆ ਉਦੋਂ ਵੀ ਤੁਸੀਂ ਨਸ਼ੇ ਮੁੱਦੇ ਨੂੰ ਲੈ ਕੇ ਬੋਲੇ ਸੀ, ਇਸ ਵਾਰੀ ਫਿਰ ਕਿੰਨਾ ਕੁ ਫਰਕ ਪਿਆ ਪਿਛਲੇ ਤੇ ਇਸ ਸਾਲ ਦੇ ਵਿੱਚ?
ਹਾਂ, ਬਿਲਕੁਲ ਬਿਲਕੁਲ। ਵੇਖੋ ਜੀ, ਫਰਕ ਪਿਆ ਵਾ। ਅੱਗੇ ਗੱਲ ਇਹ ਵੀ ਜਦੋਂ ਆਪਾਂ ਬੋਲਦੇ ਆ, ਸਾਡੇ ਭੈਣ ਭਰਾ ਯੂਥ ਅੱਗੇ ਨੂੰ ਬਹੁਤ ਜ਼ਿਆਦਾ ਸਹਿਯੋਗ ਦੇਣ ਦੇ ਆ। ਉਹ ਖੁਦ ਆਂਦੇ ਆ ਵੀ ਜੋ ਵੀ ਹੁੰਦਾ ਵੀ ਇਹਨੂੰ ਕਰਕੇ ਸਰਪੰਚ ਸਾਹਿਬ ਨਸ਼ਾ ਮੁਕਾ ਦਈਏ। ਮੇਰੇ ਖਿਆਲ ਨਾਲ ਜਿੰਨੇ ਚੰਗੇ ਬੰਦੇ ਸਾਰਾ ਸਾਡਾ ਸਹਿਯੋਗ ਦਿੰਦੇ ਆ। ਉਸ ਚੀਜ਼ ਦੇ ਨਾਲ ਗੱਲ ਇਹ ਮੁੱਕਦੀ ਆ ਵੀ ਜੇ ਉਹਨਾਂ ਮੈਨੂੰ ਗਾਲੀ ਲਿਆ ਵਾ, ਮੇਰੇ 'ਚ ਦੋਗਲਾਪਨ ਨਹੀਂ ਚਾਹੀਦਾ, ਠੀਕ ਹੈ ਜੀ। ਸਾਡੇ ਪਿੰਡ ਦੇ ਜਿੰਨੇ ਯੂਥ ਹੈ, ਜਿੰਨੇ ਚੰਗੇ ਮੁੰਡੇ ਸਾਡੇ ਬਹੁਤ ਸਹਿਯੋਗ ਦਿੰਦੇ, ਚੰਗੇ ਵੀ, ਵੱਡੇ ਵੀ, ਛੋਟੇ ਵੀ। ਪਰ ਇਹ ਵੀ ਕੋਈ ਨਹੀਂ ਆ, ਅਸੀਂ ਨਸ਼ਾ ਮੁਕਾ ਕੇ ਛੱਡਾਂਗੇ। ਪਿੰਡ ਲੈਵਲ ਤੇ ਮੁਕਾਵਾਂਗੇ ਨਾ, ਸਾਡੇ ਵੱਲ ਵੇਖ ਹੋਰ ਪਿੰਡ ਵੀ ਤੁਰਨਗੇ।